ਸੋਨੂ ਜੀ, ਮੈਂ ਪਹਿਲੋਂ ਤੇ ਤੁਹਾਡੇ ਆਇਆਂ ਦਾ ਧੰਨਵਾਦ ਕਰਦਾ। ਜਿਹੜੇ ਦੋ ਪੀਓ ਅਰੈਸਟ ਕੀਤੇ, ਉਹਦੇ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ G P S Bhullar I P S, Commissioner of Police Amritsar City, ਤੇ ਸਰਦਾਰ R P S Sidhu P P S, D C P Investigation Amritsar City, ਤੇ ਸਰਦਾਰ ਹਰਮੰਦਰ ਸਿੰਘ ਜੀ ਸੰਧੂ P P S, A C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਇਹ ਜਿਹੜੇ ਦੋ ਪੀਓ ਅਰੈਸਟ ਕੀਤੇ, ਇਹਨਾਂ ਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ। ਜਿਹੜਾ ਪਹਿਲਾ ਪੀਓ ਹੈਗਾ ਜੀ, ਉਹਦਾ ਨਾਮ ਹੈ ਜੀ ਮਨੋਜ ਕੁਮਾਰ ਏਲੀਅਸ ਪੰਨੂ, ਸਨ of Ram Sarup, R O Sadar ਬਾਜ਼ਾਰ ਅੰਮ੍ਰਿਤਸਰ, ਅ, ਸਾਡੇ ਅ, ਨੇੜੇ ਤੇ ਹੀ ਅ, ਰਹਿਣ ਵਾਲਾ ਜੀ, ਅ, ਜਿੱਥੇ ਸਾਡਾ ਆਫਿਸ ਆ। ਤੇ ਇਹ ਬਾ ਅਦਾਲਤ ਸ੍ਰੀ ਪਰਮਿੰਦਰ ਸਿੰਘ ਐਡੀਸ਼ਨਲ ਸੈਸ਼ਨ ਜੱਜ ਨੇ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਤਿੰਨ ਸੌ ਅਠਾਰਾਂ, ਮਿਤੀ ਹੈਗੀ ਜੀ ਤੇ ਆਪਣਾ ਤੇਈ ਦਸ ਦੋ ਹਜ਼ਾਰ ਬਾਈ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਤਿੰਨ ਸੌ ਉਨਾਸੀ ਬੀ, ਚਾਰ ਸੌ ਗਿਆਰਾਂ, ਦੋ ਸੌ ਇੱਕ, ਚੌਂਤੀ ਆਈਪੀਸੀ, ਥਾਣਾ ਸਿਵਲ ਲਾਈਨ ਦਾ ਮੁਕੱਦਮਾ ਸੀ, ਜਿਹਦੇ ਵਿੱਚ ਇਹ ਪੀਓ ਸੀ। ਇਹਦੀ ਪੀਓ ਡੇਟ ਹੈਗੀ ਗਿਆਰਾਂ ਸੱਤ ਦੋ ਹਜ਼ਾਰ ਪੱਚੀ। ਔਰ ਜਿਹੜਾ ਦੂਸਰਾ ਪੀਓ ਅਸੀਂ ਤਰਨਤਾਰਨ ਤੋਂ ਅੱਜ ਸਵੇਰੇ ਮਾਰਨਿੰਗ ਜਾ ਕੇ ਅਰੈਸਟ ਕਰਕੇ ਲਿਆਂਦਾ, ਉਹ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ। ਉਹ ਪੀਓ ਜਿਹੜਾ ਸਾਡੇ ਅਹ, ਅੰਮ੍ਰਿਤਸਰ ਦੇ ਤਿੰਨ ਥਾਣਿਆਂ ਦੇ ਵਿੱਚ ਪੀਓ ਸੀ ਜੀ, ਤੇ ਤਿੰਨ ਮੁਕੱਦਮਿਆਂ ਦੇ ਵਿੱਚ ਪੀਓ ਸੀ, ਔਰ ਉਹਦਾ ਨਾਂ ਹੈਗਾ ਜੀ ਅਹ, ਮਨਜੀਤ ਸਿੰਘ ਏਲੀਅਸ ਜੋਗਾ, ਸਨ of Jaswant Singh, R O ਪਿੰਡ ਸੋਹਲ, ਤਰਨਤਾਰਨ ਡਿਸਟ੍ਰਿਕਟ ਦਾ ਇਹ ਅਹ, ਪਿੰਡ ਹੈ ਜੀ। ਔਰ ਇਹ ਬਾ ਅਦਾਲਤ ਸ਼੍ਰੀ ਚਾਹਤ ਮੈਡਮ ਨੇ ਜਿਹੜੇ ਜੀਐਮਆਈਸੀ ਦੀ ਕੋਰਟ ਅੰਮ੍ਰਿਤਸਰ, ਉਹਦੇ ਵਿੱਚ ਹੈਗੇ ਬਾ ਆਪਣਾ ਮੁਕੱਦਮਾ ਨੰਬਰ ਇੱਕ ਸੌ ਤੇਈ, ਡੇਟਡ ਹੈਗੀ ਜੀ ਉਨੱਤੀ ਨੌ ਦੋ ਹਜ਼ਾਰ ਬਾਈ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚੌਂਤੀ ਆਈਪੀਸੀ, ਪੀਐਸ ਡੀ ਡਿਵੀਜ਼ਨ ਮੁਕੱਦਮਾ। ਉਹ ਪੀਓ ਹੀ ਪੀਓ ਦੀ ਪੀਓ ਡੇਟ ਹੈਗੀ ਉਹਦੀ ਜੀ ਤਿੰਨ ਚਾਰ ਦੋ ਹਜ਼ਾਰ ਪੱਚੀ। ਇੱਥੇ ਅਹ, ਆਪਣਾ ਦੂਸਰਾ ਮੁਕੱਦਮਾ ਵੀ ਅਹ, ਥਾਣੇ ਡੀ ਡਿਵੀਜ਼ਨ ਦਾ, ਉਹ ਹੈਗਾ ਜੀ ਆਪਣਾ ਬਾ ਅਦਾਲਤ ਸ਼੍ਰੀ ਅੰਕਿਤਾ ਗੁਪਤਾ, ਅਹ, ਮੈਂ ਆਪਣਾ ਜੱਜ ਸਾਹਿਬ ਨੇ, ਜਿਨ੍ਹਾਂ ਦੀ ਕੋਰਟ ਦੇ ਵਿੱਚ ਮੁਕੱਦਮਾ ਨੰਬਰ ਬਹੱਤਰ, ਡੇਟਡ ਹੈਗੀ ਚੌਦਾਂ ਛੇ ਦੋ ਹਜ਼ਾਰ ਤੇਈ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ, ਚੌਂਤੀ ਆਈਪੀਸੀ, ਪੀਐਸ ਡੀ ਡਿਵੀਜ਼ਨ, ਡੀ ਡਿਵੀਜ਼ਨ ਥਾਣੇ ਦਾ ਹੀ ਮੁਕੱਦਮਾ ਹੈ। ਉਹਦੇ ਵਿੱਚ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਦੋ ਅੱਠ ਦੋ ਹਜ਼ਾਰ ਪੱਚੀ। ਔਰ ਇੱਕ ਮੁਕੱਦਮਾ ਇਹਦੇ ਤੇ ਥਾਣੇ ਰਾਮਬਾਗ ਦਾ ਜਿਹੜਾ ਹੈਗਾ ਜੀ ਆਪਣਾ ਅਹ, ਬਾ ਅਦਾਲਤ ਸ਼੍ਰੀ ਗੁਰਦਰਸ਼ਨ ਸਿੰਘ ਜੀਐਮਆਈਸੀ ਅੰਮ੍ਰਿਤਸਰ, ਮੁਕੱਦਮਾ ਨੰਬਰ ਇੱਕ ਸੌ ਸੰਤਾਲੀ, ਡੇਟਡ ਸਤਾਰਾਂ ਪੰਜ ਦੋ ਹਜ਼ਾਰ ਅਠਾਰਾਂ, ਅੰਡਰ ਸੈਕਸ਼ਨ ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ, ਚਾਰ ਸੌ ਸਤਾਈ ਆਈਪੀਸੀ ਤੇ ਪੀਐਸ ਏ ਡਿਵੀਜ਼ਨ, ਇਹ ਥਾਣੇ ਰਾਮਬਾਗ ਦਾ ਮੁਕੱਦਮਾ ਜੀ। ਤੇ ਇਹਦੇ ਵਿੱਚ ਇਹ ਪੀਓ ਸੀ, ਇਹਦੀ ਪੀਓ ਡੇਟ ਹੈਗੀ ਜੀ ਇੱਕੀ ਤਿੰਨ ਦੋ ਹਜ਼ਾਰ ਪੱਚੀ। ਔਰ ਇਹ ਆਪਾਂ ਅਹ, ਜਿਹੜਾ ਪੀਓ ਲਿਆਂਦਾ ਜੀ ਤਰਨਤਾਰਨ ਤੋਂ, ਇਹ ਸਮਝ ਲਓ ਵੀ ਸਾਡੇ ਤਿੰਨ ਪੀਓ ਕਲੀਅਰ ਹੋ ਗਏ। ਤਿੰਨ ਮੁਕੱਦਮਿਆਂ ਦੇ ਵਿੱਚ ਇਹ ਪੀਓ ਸੀ ਤੇ ਇਹਦੀ ਤਿੰਨ ਮੁਕੱਦਮਿਆਂ ਦੇ ਵਿੱਚ ਅਰੈਸਟ ਪਾਈ ਜਾਊਗੀ। ਔਰ ਜਿਹੜਾ ਪਹਿਲਾ ਪੀਓ ਸੀ ਅਹ, ਮੰਨੂ, ਉਹਨੂੰ ਥਾਣਾ ਸਿਵਲ ਲਾਈਨ ਵਾਲਿਆਂ ਨੇ ਹੈਂਡਓਵਰ ਕੀਤਾ। ਔਰ ਜਿਹੜਾ ਦੂਸਰਾ ਵਾ ਆਪਣਾ ਮਨਜੀਤ ਸਿੰਘ ਇੰਗਲਿਸ਼ ਜੋਗਾ, ਇਹਨੂੰ ਥਾਣੇ ਡੀ ਡਿਵੀਜ਼ਨ ਵਾਲਿਆਂ ਨੇ ਹੈਂਡਓਵਰ ਕੀਤਾ। ਔਰ ਐਸਐਚਓ ਏ ਡਿਵੀਜ਼ਨ ਦੇ ਜਿਹੜੀ ਹੈ ਬਜ਼ਰੀਆ ਮੋਬਾਈਲ ਇੰਟੀਮੇਸ਼ਨ ਕੀਤੀ ਜਾਊਗੀ ਵੀ ਇਹਨਾਂ ਦੀ ਆਪਣੇ ਵਾਲੇ ਮੁਕੱਦਮੇ ਦੇ ਵਿੱਚ ਵੀ ਅਰੈਸਟ ਪਾ ਲੈਣ, ਤਾਂ ਜੋ ਇਹਦੀ ਜਿਹੜੀ ਹੈ ਸਾਰੇ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰੀ ਪੈ ਜਾਏ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਸਰ, ਕਿ ਤਿੰਨ ਕੇਸਾਂ 'ਚ ਪੀਓ ਹੈਗਾ ਸੀਗਾ ਔਰ ਕਦੋਂ ਦੇ ਵਿੱਚ?
ਇਹਦੀ ਬੈਕ ਇਹਦੀ ਬੈਕਗ੍ਰਾਉਂਡ ਹੈ ਜੀ, ਇਹ ਦੋ ਮੁਕੱਦਮੇ ਤੇ ਇਹਦੇ ਹੈਗੇ ਜੀ ਅਹ ਚੋਰੀ ਦੇ, ਤੇ ਤੀਸਰਾ ਮੁਕੱਦਮਾ ਜਿਹੜਾ ਹੈਗਾ ਉਹਦੇ ਵਿੱਚ ਐਕਸੀਡੈਂਟ ਦਾ ਮੁਕੱਦਮਾ ਜੀ। ਇਹ ਗੱਡੀ ਦਾ ਐਕਸੀਡੈਂਟ ਹੋ ਚਲਾ ਰਿਹਾ ਸੀ, ਜਿਹਦੇ ਵਿੱਚ ਇਹਦਾ ਐਕਸੀਡੈਂਟ ਹੋ ਕੇ ਤੇ ਇੱਥੇ ਪਰਚਾ ਦਰਜ ਕੀਤਾ ਗਿਆ। ਅਹ ਇੰਡੀਕਾ ਗੱਡੀ ਚਲਾ ਰਿਹਾ ਸੀ ਤੇ ਉਹਦੇ ਵਿੱਚ ਇਹ ਤੇ ਕੋਈ ਕਹਿੰਦਾ ਮੈਨੂੰ ਐਕਸੀਡੈਂਟ ਹੋ ਗਿਆ, ਤੇ ਦੋ ਮੁਕੱਦਮੇ ਜਿਹੜੇ ਇਹਦੇ ਤੇ ਚੋਰੀ ਦੇ ਆ। ਹੁਣ ਫਿਲਹਾਲ ਇਹ ਸੋਲ ਅੱਡੇ ਦੇ ਵਿੱਚ ਅਹ, ਸਕੂਟਰ ਮੋਟਰਸਾਈਕਲ ਰਿਪੇਅਰ ਦੀ ਦੁਕਾਨ ਜਿਹੜੀ ਹੈ ਉਹ ਖੋਲ੍ਹ ਕੇ ਤੇ ਆਪਣਾ ਕੰਮਕਾਜ ਕਰਦਾ ਸੀ।